ਹੁਣ ਕੀ ਲੈਣ ਆਇਆ? ਇੰਨੇ ਚਿਰ ਦੀ ਧੀ ਮੇਰੀ ਘਰ ਬੈਠੀ ਸੀ, ਉਹਦਾ ਤਾਂ ਤੂੰ ਆਇਆ ਨਹੀਂ। ਇੰਨੇ ਮਹੀਨਿਆਂ ਤੋਂ ਉਹਦੀ ਤੂੰ ਬਾਤ ਨਹੀਂ ਪੁੱਛੀ। ਬਾਤ ਤੇ ਕੀ ਪੁੱਛਣੀ, ਤੂੰ ਇੱਕ ਫੋਨ ਤੱਕ ਨਹੀਂ ਕੀਤਾ ਕਿ ਉਹ ਜਿੰਦਾ ਏ ਕਿ ਮਰ ਗਈ ਏ, ਕਿਹੜੇ ਹਾਲਾਤਾਂ 'ਚ ਇੱਥੇ ਪਹੁੰਚੀ ਸੀ। ਤੇ ਅੱਜ ਤੂੰ ਇੱਥੇ ਮੂੰਹ ਚੁੱਕ ਕੇ ਆ ਗਿਆ ਏ, ਇਹ ਹੱਕ ਨਾ ਆਇਆ ਏ। ਦੋ ਵਾਰੀ ਵਿਚੋਲਿਆਂ ਨੂੰ ਮੈਂ ਤੁਹਾਡੇ ਘਰ ਭੇਜਿਆ ਕਿ ਮੇਰੀ ਧੀ ਦਾ ਘਰ ਵਸ ਜੇ। ਉਹ ਕਿਹੜੀ ਮਾਂ ਚਾਹੁੰਦੀ ਆ ਕਿ ਉਹਦੀ ਧੀ ਵਿਆਹ ਕੇ ਘਰ ਬਹਿ ਜੇ? ਕੋਈ ਮਾਂ ਨਹੀਂ ਚਾਹੁੰਦੀ। ਮੈਂ ਵਸਾਉਣਾ ਚਾਹਿਆ ਸੀ ਉਹਦਾ ਘਰ, ਪਰ ਤੁਸੀਂ ਇੰਨੇ ਨੀਚ ਕਿ ਤੁਸੀਂ ਟਸ ਤੋਂ ਮਸ ਨਹੀਂ ਹੋਏ। ਤੁਸੀਂ ਵਿਚੋਲੇ ਦੀ ਬੇਇੱਜ਼ਤੀ ਕਰਕੇ ਉਹਨੂੰ ਕੱਢਦੇ ਰਹੇ ਘਰੋਂ। ਤੁਸੀਂ ਕਿਸੇ ਦੀ ਸੁਣੀ ਨਹੀਂ ਕਿਉਂਕਿ ਤੁਹਾਨੂੰ ਹੰਕਾਰ ਹੀ। ਇਹ ਹੰਕਾਰ ਨਾ ਲੈ ਕੇ ਬਹਿ ਜਾਂਦਾ ਹੈ। ਤੇ ਅੱਜ ਤੁਸੀਂ ਕਹਿੰਦੇ ਹੋ ਮੈਂ ਆਪਣੀ ਧੀ ਦਵਾਂ। ਹੰ। ਮੇਰੀ ਧੀ ਉਹ ਆਪਣੀ ਜ਼ਿੰਦਗੀ 'ਚ ਖੁਸ਼ ਆ ਤੇ ਉਹ ਅੱਗੇ ਵਧ ਗਈ ਆ। ਤੇ ਆ ਤੁਹਾਡੇ ਅੱਗੇ ਹੱਥ ਬੰਨੇ, ਮੇਰੀ ਧੀ ਨੂੰ ਅੱਗੇ ਵਧਣ ਦਿਓ, ਉਹਦੇ ਪੈਰ ਦੇ ਰੋੜੇ ਨਾ ਬਣੋ।
ਨਹੀਂ ਮਾਸੀ ਜੀ, ਇਹ ਸਾਰੀਆਂ ਚੀਜ਼ਾਂ ਦੀ ਨਾ ਜੋ ਕੁਝ ਚੱਲਦਾ ਰਿਹਾ ਨਾ, ਇਹਦੀ ਗੁਨੇਗਾਰ ਮੈਂ ਹੀ ਹਾਂ। ਇੱਕ ਮੌਕਾ ਤਾਂ ਦਿਓ, ਤੁਹਾਡੀ ਕੁੜੀ ਦਾ ਘਰ ਵਸ ਜਾਏਗਾ। ਕਿਉਂ ਨਹੀਂ ਮੰਨਦੇ ਪਏ?
ਤੁਸੀਂ ਜੋ ਸਜ਼ਾ ਦੇਣੀ ਸਾਨੂੰ ਦੇ ਦਿਓ, ਸਾਨੂੰ ਮਨਜ਼ੂਰ ਆ। ਬਸ ਮੈਨੂੰ ਇਹ ਦੱਸ ਦਿਓ ਸਿਮਰਤ ਕਿੱਥੇ ਆ।
ਚਲੋ ਇਹ ਫੈਸਲਾ ਸਿਮਰਤ ਤੇ ਛੱਡ ਦਿਓ। ਜੇ ਸਿਮਰਤ ਚਾਹੁੰਦੀ ਹੋਏਗੀ ਤੇ ਘਰ ਵਸਾ ਲਏਗੀ। ਜੋ ਉਹਦਾ ਫੈਸਲਾ ਹੋਏਗਾ ਅਸੀਂ ਮਨਜ਼ੂਰ ਕਰ ਲਾਂਗੇ। ਬਸ ਸਾਨੂੰ ਸਿਮਰਤ ਤੱਕ ਪਹੁੰਚਾ ਦਿਓ, ਦੱਸੋ ਕਿੱਥੇ ਹੈਗੀ ਹੈ।
ਹੁਣ ਤੁਸੀਂ ਨਾ ਬੜੀ ਦੇਰ ਕਰਤੀ। ਮੇਰੀ ਧੀ ਹੁਣ ਤਾਂ ਆਸਟ੍ਰੇਲੀਆ ਪਹੁੰਚਣ ਵਾਲੀ। ਸਮਝ ਲੱਗੀ?
ਨਹੀਂ ਮਾਸੀ ਜੀ, ਕਿੰਨੇ ਵਜੇ ਦੀ ਫਲਾਈਟ ਹੈ ਸਾਨੂੰ ਦੱਸੋ, ਅਸੀਂ ਪਹੁੰਚ ਜਾਵਾਂਗੇ। ਤੁਸੀਂ ਸਾਨੂੰ ਦੱਸੋ ਤੁਸੀਂ, ਜੇ ਤਾਂ ਰੱਬ ਸਾਡੇ ਨਾਲ ਹੋਇਆ ਤਾਂ ਅਸੀਂ ਜ਼ਰੂਰ ਸਿਮਰਤ ਤੱਕ ਪਹੁੰਚਾਂਗੇ। ਤੁਸੀਂ ਸਾਨੂੰ ਦੱਸ ਤਾਂ ਦਿਓ।
ਮੈਂ ਤੁਹਾਡੇ ਅੱਗੇ ਹੱਥ ਬੰਨ੍ਹਦੀ, ਬਖਸ਼ ਦਿਓ ਮੇਰੀ ਧੀ ਨੂੰ। ਮਸਾਂ ਤੇ ਉਹ ਦਲਦਲ ਚੋਂ ਨਿਕਲੀ ਆ, ਉਹਨੂੰ ਨਿਕਲ ਲੈਣ ਦਿਓ, ਉਹਨੂੰ ਆਪਣੀ ਜ਼ਿੰਦਗੀ ਜੀ ਲੈਣ ਦਿਓ। ਤੇ ਤੂੰ ਵੀ ਆਪਣੀ ਜ਼ਿੰਦਗੀ ਜੀ ਹੁਣ ਜਾ ਕੇ।
ਨਾ ਮੰਮੀ, ਮੈਂ ਉਹਦੇ ਤੋਂ ਬਿਨਾਂ ਨਹੀਂ ਜੀ ਸਕਦਾ। ਜਿੰਨੇ ਇਲਜ਼ਾਮ ਅਸੀਂ ਲਾਏ ਨਾ, ਉਹ ਮੈਂ ਆਪਣੇ ਦਿਲ 'ਚ ਰੱਖ ਕੇ ਨਹੀਂ ਜੀ ਸਕਦਾ। ਤੁਸੀਂ ਮੈਨੂੰ ਸਿਮਰਤ ਦੱਸ ਦਿਓ ਕਿੱਥੇ ਆ।
ਦੱਸ ਦਿਓ ਮਾਸੀ ਜੀ, ਇੱਕ ਮੌਕਾ ਦੇ ਦਿਓ। ਜੇ ਰੱਬ ਨੇ ਚਾਹਿਆ ਤਾਂ ਇਹਨਾਂ ਦੇ ਮੇਲ ਕਰਾ ਦੇਗਾ, ਤੇ ਜੇ ਕਿਸਮਤ 'ਚ ਨਹੀਂ ਹੋਏਗਾ ਤੇ ਅਸੀਂ ਰੱਬ ਦੀ ਸਮਝ ਲਾਂਗੇ, ਬਸ ਇਹੀ ਮਰਜ਼ੀ ਹੈਗੀ ਸੀ। ਇੱਕ ਮੌਕਾ ਦੇ ਦਿਓ।
ਮੈਂ ਕਿੱਦਾਂ ਯਕੀਨ ਕਰਾਂ ਕਿ ਤੁਸੀਂ ਬਦਲ ਗਏ ਹੋ?
ਅਸੀਂ ਜੀ ਕੀ ਕਰੀਏ ਦੱਸੋ ਉਹਦੇ ਲਈ?
ਤੁਸੀਂ ਜੋ ਸਜ਼ਾ ਦੇਣੀ ਸਾਨੂੰ ਦੋਵਾਂ ਨੂੰ ਮਨਜ਼ੂਰ ਆ।
ਬੋਲੋ,
ਦੱਸੋ ਤੁਸੀਂ ਕੀ ਕਰੀਏ ਅਸੀਂ?
ਅਸੀਂ ਚੱਲ ਕੇ ਆਏ ਆ। ਮਾਸੀ ਦੱਸੋ ਨਾ।
ਚੱਲ ਠੀਕ ਆ, ਦਿੱਤਾ ਤੈਨੂੰ ਇੱਕ ਮੌਕਾ। ਟਾਈਮ ਸਿਰਫ ਤੇਰੇ ਕੋਲ ਪੰਦਰਾਂ ਮਿੰਟ ਦਾ ਹੀ। ਜੇ ਰੋਕ ਸਕਦਾ ਨਾ ਤੇ ਰੋਕ ਲਾ। ਏਅਰਪੋਰਟ ਤੇ ਹੀ ਉਹ ਪੰਦਰਾਂ ਮਿੰਟਾਂ 'ਚ ਉਹਦੀ ਫਲਾਈਟ ਚੱਲ ਪੈਣੀ।
ਹੇ ਵਾਹਿਗੁਰੂ, ਤੂੰ ਕੀ ਲਿਖਿਆ ਮੇਰੀ ਧੀ ਦੇ ਲੇਖਾਂ 'ਚ? ਤੂੰ ਅੱਜ ਫੇਰ ਉਸੇ ਮੋੜ ਤੇ ਲਿਆ ਕੇ ਖੜਾ ਕਰਤਾ ਉਹਨੂੰ। ਪਰਮਾਤਮਾ, ਜੇ ਵਾਕਈ ਮੇਰੀ ਧੀ ਦੀ ਜ਼ਿੰਦਗੀ ਇਹਨਾਂ ਜੁੜੀ ਆ ਤੇ ਤੂੰ ਇਹਨੂੰ ਮਿਲਾ ਦੇ। ਦੁੱਖ ਤੇ ਮੈਂ ਵੀ ਵੇਖਿਆ ਆਪਣੀ ਧੀ ਦੇ। ਰੱਬਾ, ਤੂੰ ਇਹਦਾ ਮੇਲ ਕਰਾ ਦੇ।
ਸੇਵਕ, ਸੇਵਕ, ਮੇਰੀ ਗੱਲ ਸੁਣ, ਗੱਡੀ ਕਰ ਲੈਨੇ ਆ, ਫਟਾਫਟ ਪਹੁੰਚ ਜਾਵਾਂਗੇ।
ਦੀਦੀ, ਮੇਰੀ ਸੁਣੋ ਗੱਲ, ਤੁਸੀਂ ਚੁੱਪ ਕਰਕੇ ਆਪਣੇ ਘਰ ਚਲ ਜਾਓ, ਮਿਹਰਬਾਨੀ।
ਬਾਈਕ ਤੇ ਕਿੱਥੇ ਜਾਵਾਂਗੇ ਛੇਤੀ?
ਪਹਿਲਾਂ ਹੀ ਬੜਾ ਕੁਝ ਕਰਤਾ ਤੁਸੀਂ ਮੇਰੀ ਜ਼ਿੰਦਗੀ ਦਾ। ਆਪਣੀ ਸਿਮਰਤ ਨੂੰ ਮੈਂ ਆਪੇ ਲੈ ਆਉਂਗਾ, ਦੂਰ ਕਰਨ ਵਾਲੇ ਵੀ ਤੁਸੀਂ ਜੇ।
ਸਿਮ- ਮੈਂ ਚੱਲਾਂਗੀ ਤੇਰੇ ਨਾਲ।
ਮੇਰੀ ਸੁਣੋ ਗੱਲ, ਕਦੀ ਵੇਖਿਆ ਇੱਕ ਭੈਣ ਆਪਣੇ ਭਰਾ ਦਾ ਘਰ ਉਜਾੜਦੀ ਆ? ਉਹ ਤੁਸੀਂ ਭੈਣ ਦੇ ਨਾਂ ਤੇ ਕਲੰਕ ਜੇ ਕਲੰਕ। ਇਹੋ ਜਿਹੀਆਂ ਭੈਣਾਂ ਹੁੰਦੀਆਂ, ਉਹ ਭੈਣਾਂ ਤੇ ਆਪਣੇ ਭਰਾ ਦਾ ਘਰ ਵਸਾਉਂਦੀਆਂ ਆ। ਇੱਕ ਗੱਲ ਮੇਰੀ ਹੋਰ ਸੁਣ ਲਓ, ਜੇ ਮੈਨੂੰ ਅੱਜ ਸਿਮਰਤ ਨਾ ਮਿਲੀ ਨਾ, ਸਾਰੀ ਜ਼ਿੰਦਗੀ ਆਪਣੀ ਸ਼ਕਲ ਨਾ ਵਿਖਾਇਓ ਮੈਨੂੰ, ਤੇ ਜੇ ਮਿਲ ਗਈ ਤੁਹਾਡੀਆਂ ਗਲਤੀਆਂ ਮਾਫ ਕਰ ਦੂੰਗਾ। ਰਹੀ ਗੱਲ ਗੱਡੀ ਦੀ, ਗੱਡੀ ਤੇ ਨਹੀਂ ਲੈਣ ਜਾਣਾ, ਉਸੇ ਬਾਈਕ ਤੇ ਲੈਣ ਜਾਊਂਗਾ ਜਿਹਦੇ ਤੇ ਮੈਂ ਇਹਨੂੰ ਇੱਕ ਵਾਰੀ ਪੇਕੇ ਲੈ ਕੇ ਆਇਆ ਇਹਦੇ।
ਸੱਚ ਕਹਿ ਗਿਆ ਅੱਜ, ਜੋ ਵੀ ਕਹਿ ਗਿਆ, ਪਰ ਅੱਜ ਲਾਜ ਮੇਰੀ ਤੂੰ ਰੱਖੀ, ਨਹੀਂ ਤੇ ਭੈਣਾਂ ਵਾਕਈ ਕਲੰਕ ਕਮਾਉਣਗੀਆਂ ਭਰਾਵਾਂ ਲਈ। ਮੈਂ ਦਿਲੋਂ ਚਾਹੁੰਦੀ ਮੇਰੇ ਭਰਾ ਦਾ ਘਰ ਵਸ ਜੇ। ਜੋ ਮੈਂ ਗਲਤੀ ਕੀਤੀ ਆ ਨਾ, ਉਹਦੇ ਲਈ ਮੈਨੂੰ ਮਾਫ ਕਰ ਦੇ ਰੱਬਾ। ਇਹੀ ਹੱਥ ਜੋੜ ਕੇ ਮੈਂ ਸਿਮਰਤ ਕੋ ਮਾਫੀ ਮੰਗਾਂਗੀ ਔਰ ਇਹਨਾਂ ਹੱਥਾਂ ਨਾਲ ਹੀ ਉਹਨੂੰ ਉਸ ਘਰ ਚ ਲੈ ਕੇ ਆਣਾ ਚਾਹੁੰਦੀ ਆ। ਅੱਜ ਲਾਜ ਰੱਖ ਲੈ ਮੇਰੀ, ਅੱਜ ਲਾਜ ਰੱਖ ਲੈ।
ਸਿਮਰਤ,
ਹਾਂਜੀ।
ਵੇਲਾ ਬਹੂ, ਹੱਲੇ ਵੀ ਕੁਝ ਵਿਗੜਿਆ ਨਹੀਂ ਆ। ਮੇਰੀ ਮੰਨ ਲਾ ਗੱਲ, ਤੂੰ ਨਾ ਜਾ ਸ਼ਹਿਰ, ਬਾਹਰ ਨਾ ਜਾ, ਹੱਲੇ ਕੁਝ ਵਿਗੜਿਆ ਨਹੀਂ ਆ।
ਵੀਰੇ, ਜੇ ਮੈਂ ਇੱਥੇ ਰਹੀ ਨਾ, ਮੈਂ ਆਪਣੇ ਆਪ ਨੂੰ ਸੰਭਾਲ ਨਹੀਂ ਸਕਦੀ। ਮੈਂ ਬਦੋ ਬਦੀ ਤੇ ਕਮਜ਼ੋਰ ਪੈ ਜਾਂਦੀ ਆ। ਪਿੰਡ ਉਹ ਸਭ ਕੁਝ ਮੈਨੂੰ ਉਹ ਚੀਜ਼ਾਂ ਯਾਦ ਰਹਿਣੀਆਂ ਵਾ, ਮੈਂ ਆਪਣੇ ਆਪ ਨੂੰ ਸੰਭਾਲ ਨਹੀਂ ਸਕਦੀ। ਇਸ ਕਰਕੇ ਨਾ ਮੈਂ ਉਹ ਫੈਸਲਾ ਲਿਆ ਕਿ ਮੈਂ ਇੱਥੋਂ ਦੂਰ ਜਾਣਾ ਚਾਹੁੰਦੀ ਆ, ਜਿੱਥੇ ਮੈਨੂੰ ਕਦੀ ਇਹਨਾਂ ਦੀ ਯਾਦ ਤੱਕ ਨਾ ਆਵੇ, ਨਾ ਹੀ ਉਹ ਚੀਜ਼ਾਂ ਮੇਰੇ ਕਦੀ ਦਿਮਾਗ 'ਚ ਆਉਣ।
ਭੈਣੇ, ਤੇਰੀ ਯਾਦ ਤਾਂ ਸਾਨੂੰ ਆਉਣੀ ਆ ਨਾ।
ਵੀਰੇ,
ਉਹ ਘਰ 'ਚ, ਉਹ ਗਲੀ ਮੁਹੱਲੇ 'ਚ।
ਵੀਰੇ, ਮੈਂ ਤੁਹਾਡਾ ਦੁੱਖ ਸਮਝਦੀ ਆ, ਪਰ ਤੁਸੀਂ ਮੈਨੂੰ ਵੀ ਸਮਝੋ ਨਾ, ਮੈਂ ਇੱਥੇ ਨਹੀਂ ਰਹਿ ਸਕਦੀ। ਮੈਨੂੰ ਆਪਣੇ ਆਪ ਤੇ ਘੁਟਨ ਮਹਿਸੂਸ ਹੁੰਦੀ ਆ। ਜੇ ਮੈਂ ਇਸ ਦੁਬਾਰਾ ਮੈਂ ਵਾਪਸ ਗਈ ਵੀ ਨਾ, ਮੈਂ ਉਹ ਜ਼ਿੰਦਗੀ ਨਹੀਂ ਜੀ ਸਕਦੀ ਸਭ ਕੁਝ।
ਦੇਖ ਸਿਮਰਤ, ਮੈਂ ਵੀ ਆਪਣਾ ਬਹੁਤ ਵੱਡਾ ਦਿਲ ਕਰਕੇ ਤੈਨੂੰ ਛੱਡਣ ਆਇਆ ਵਾਂ। ਮੰਮੀ ਨਹੀਂ ਆਏ ਵੇਖ ਲੈ, ਇਸੇ ਕਰਕੇ ਨਹੀਂ ਆਏ।
ਮੈਨੂੰ ਪਤਾ ਆ ਵੀਰੇ, ਸਾਰੇ ਜਾਣੇ ਨੂੰ ਦੁੱਖ ਜ਼ਰੂਰ ਹੈਗਾ, ਪਰ ਮੰਮੀ ਨੇ ਇੰਨਾ ਵੀ ਪਤਾ ਵਾ ਕਿ ਉਹ ਮੇਰੀ ਹਰ ਗੱਲ ਨਾਲ ਸਹਿਮਤ ਹੋ ਜਾਂਦੇ ਆ। ਉਹਨਾਂ ਨੂੰ ਪਤਾ ਵਾ ਕਿ ਸਿਮਰਤ ਜਿਹੜੇ ਹਾਲਾਤਾਂ ਚੋਂ ਨਿਕਲੀ ਆ ਨਾ, ਉਹ ਚੋਂ ਨਿਕਲਣਾ ਉਹਨੂੰ ਬੜਾ ਔਖਾ ਵਾ। ਜਿੰਨਾ ਚਿਰ ਤੱਕ ਮੈਂ ਇਸ ਚੀਜ਼ਾਂ ਚੋਂ ਨਿਕਲੀ ਨਾ ਨਾ ਬਾਹਰ, ਮੈਂ ਜੀ ਨਹੀਂ ਸਕਦੀ ਵੀਰੇ। ਵੀਰੇ, ਨਾਲੇ ਤੁਸੀਂ ਕਿਸੇ ਵੀ ਗੱਲ ਦੀ ਨਾ ਫਿਕਰ ਨਾ ਕਰੋ। ਤੁਹਾਨੂੰ ਪਤਾ ਤੇ ਹੈਗਾ ਵਾ, ਉੱਥੇ ਮਾਮਾ ਜੀ, ਮਾਮਾ ਜੀ ਦੇ ਬੇਟੇ ਆ, ਆਪਣਾ ਪਰਿਵਾਰ ਹੀ ਆ ਉੱਥੇ।
ਭੈਣ, ਤੇ ਤੈਨੂੰ ਮੈਂ ਘਲਾਉਣ ਲੱਗਾ ਵਾਂ, ਜੇ ਕੋਈ ਉੱਥੇ ਆਪਣਾ ਨਾਂ ਆਉਂਦਾ, ਮੈਂ ਤੈਨੂੰ ਘਲਾਉਣਾ ਸੀ।
ਵੀਰੇ ਮੈਂ ਤੁਹਾਡੀ ਗੱਲ ਸਮਝਦੀ ਆ ਵੀਰੇ। ਤੁਹਾਨੂੰ ਪਤਾ, ਇੱਕ ਗੱਲ ਨਾਲੇ ਭਾਬੀ ਨੂੰ ਜਾ ਕੇ ਕਹਿ ਦਿਓ, ਉਹ ਕਿਸੇ ਵੀ ਗੱਲ ਦੀ ਨਾ ਕੋਈ ਟੈਨਸ਼ਨ ਨਾ ਲੈਣ। ਆ ਜੋ ਕੁਝ ਵੀ ਮੇਰਾ ਖਰਚਾ ਲੱਗਣ ਦੇਣਾ, ਉਹਨਾਂ ਦੀ ਇੱਕ ਇੱਕ ਪਾਈ ਮੈਂ ਜ਼ਰੂਰ ਮੋੜਾਂਗੀ।
ਭੈਣੇ, ਮੈਂ ਤੈਨੂੰ ਪੈਸਿਆਂ ਦੀ ਗੱਲ ਕੀਤੀ ਵਾ।
ਵੀਰੇ, ਤੁਸੀਂ ਨਹੀਂ ਕੀਤੀ।
ਨਾ ਪਹਿਲਾਂ ਕੀਤੀ ਨਾ ਬਾਅਦ। ਨਾਲ ਰਹੀ ਗੱਲ ਭਾਬੀ ਦੀ, ਉਹ ਭਾਬੀ ਸਿਰਫ ਉੱਤੋਂ ਉੱਤੋਂ ਨ- ਕਰਦੀ ਏਦਾਂ, ਦਿਲੋਂ ਤੈਨੂੰ ਬਹੁਤ ਪਿਆਰ ਕਰਦੀ ਹੈ।
ਪਤਾ ਵਾ ਵੀਰੇ, ਪਰ ਜਦੋਂ ਕਹਿੰਦੇ ਹੁੰਦੇ ਨਾ ਘਰਦਿਆਂ ਤੇ
ਤੇ ਨਾਲ ਤੂੰ ਬਾਰ-ਬਾਰ ਪੈਸਿਆਂ ਦੀ ਗੱਲ ਨਾ ਕਰੀ। ਤੇਰਾ ਵੀਰ ਬੈਠਾ ਵਾ, ਆਪੇ ਕਰਜ਼ਾ ਲਊ ਸਾਰਾ। ਸਿਰਫ ਤੂੰ ਆਪਣੀ ਜੋਬ ਕਰ ਉੱਥੇ, ਆਪਣਾ ਸੈੱਟ ਹੋ ਉੱਥੇ ਬਸ।
ਮੈਨੂੰ ਪਤਾ ਵਾ।
ਮੈਂ ਭੈਣੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਚੱਲ ਭੈਣ, ਟਾਈਮ ਹੋਣ ਡਿਆ।
ਫੋਨ, ਇੱਕ ਮਿੰਟ ਵੀਰੇ।
ਸਿਮਰ, ਕਿਹਦਾ ਫੋਨ ਆਉਣ ਡਿਆ?
ਦੋ ਮਿੰਟ।
ਕੌਣ ਆ?
ਹੈਲੋ, ਹਾਂਜੀ ਭਾਜੀ। ਨਹੀਂ ਭਾਜੀ, ਬਸ ਅਸੀਂ ਨਿਕਲਣ ਲੱਗੇ। ਕੀ? ਨਹੀਂ ਭਾਜੀ, ਹੁਣ ਇਹ ਸਭ ਦਾ ਕੋਈ ਮੌਕਾ ਨਹੀਂ ਰਹਿ ਗਿਆ।
ਸਿਮਰ, ਕਿਹਦਾ ਫੋਨ ਸੀ?
ਅਹ ਵੀਰੇ, ਭਾਜੀ ਦਾ ਫੋਨ ਹੀ।
ਭਾਈ ਦਾ? ਕਿਹੜੇ ਭਾਈ ਦਾ?
ਅੰਜੂ ਦੀ ਦੇ ਹਸਬੰਡ ਦਾ।
ਉਹਨਾਂ ਦਾ ਫੋਨ?
ਹਾਂਜੀ।
ਕਿਉਂ, ਉਹਨਾਂ ਨੇ ਕੀ ਕਹਿਣਾ?
ਕੀ ਕਰੀ ਆਣ ਕੇ
ਨਾ ਪਏ ਹੋ ਦੀਦੀ, ਮੇਰੀ ਜ਼ਿੰਦਗੀ ਬਰਬਾਦ ਕਰਤੀ ਤੁਸੀਂ।
ਇੱਥੇ ਤਾਂ ਏਦਾਂ ਬੋਲ, ਪਤਾ ਕਰਦੀ ਹੈ ਕਿਸੇ ਕੋਲੋਂ।
ਕੀ ਹੋਇਆ ਭਾਜੀ? ਕੀ ਹੋਇਆ? ਕੀ ਹੋਇਆ?
ਭਾਜੀ, ਦੀਦੀ ਤੁਸੀਂ ਗੱਲ ਕਰੋ।
ਕੀ ਹੋਇਆ ਜੀ? ਕਿਉਂ ਭੱਜੇ ਪਏ ਹੋ?
ਆਸਟ੍ਰੇਲੀਆ ਦੀ ਫਲਾਈਟ ਪਤਾ ਕਰਨੀ ਸੀ, ਕਿੱਥੋਂ ਪਤਾ ਕਰੀਏ ਕਿ ਕਦੋਂ ਜਾਣੀ ਹੈ?
ਆਸਟ੍ਰੇਲੀਆ ਦੀ ਫਲਾਈਟ ਉਹ ਤਾਂ ਨਿਕਲ ਗਈ ਹੈ ਜੀ ਹੁਣੇ। ਮੈਂ ਤਾਂ ਆਪਣੇ ਬ੍ਰਦਰ ਨੂੰ ਛੱਡਣ ਆਇਆ ਸੀ ਜੀ, ਉਹ ਤਾਂ ਚਲੀ ਗਈ ਹੈ।
ਰੋ ਸੇਵਕ,
ਨਾ ਅੱਜ ਮੇਰੇ ਲਾਗੇ ਨਾ, ਨਫ਼ਰਤ ਹੋ ਗਈ ਮੈਨੂੰ ਤੁਹਾਡੇ ਤੋਂ।
ਸੇਵਕ,
ਦੀਦੀ, ਜ਼ਿੰਦਗੀ ਬਰਬਾਦ ਕਰਤੀ ਮੇਰੀ ਤੁਸੀਂ।
ਸੇਵਕ, ਮੈਂ ਤੇਰੀ ਗੁਨੇਗਾਰ ਹੈਗੀ ਆ, ਮੈਂ ਮੰਨਦੀ ਹਾਂ, ਪਰ ਇਹਦੇ ਚ ਹੁਣ ਕੀ ਕਰੀਏ ਦੱਸ?
ਇਹ ਰਸਤਾ ਬਣਿਆ ਉਹਨੇ ਪਿਕ ਐਂਡ ਡ੍ਰੌਪ। ਜਿੰਨੇ ਵੇਟ ਕਰਨੀ ਹੈ, ਗੱਡੀ ਬਾਹਰ ਪਾਰਕਿੰਗ ਚ ਲਾ ਕੇ ਵੇਟ ਕਰੋ।
ਚੱਲ ਸੇਵਕ, ਚੱਲ ਇੱਥੋਂ ਚੱਲ।
ਮੈਂ ਮੈਂ ਵੇਟ ਕਰਨੀ ਉਹਦੀ ਇੱਥੇ, ਮੈਂ ਨਹੀਂ ਜਾਣਾ।
ਸੇਵਕ, ਕਿਹਦੀ ਵੇਟ ਕਰਨੀ ਹੈ? ਚਲੀ ਗਈ ਹੈ, ਚੱਲ ਉੱਠ।
ਜ਼ਿੰਦਗੀ ਬਰਬਾਦ ਹੋ ਗਈ ਦੀਦੀ।
ਚੁੱਪ ਕਰ ਜਾ, ਫੋਨ ਆਂਦਿਆ, ਰੁਕ ਜਾ ਇੱਕ ਮਿੰਟ। ਹਾਂਜੀ।
ਹਾਂ, ਏਅਰਪੋਰਟ ਆਏ ਸਾਂ, ਚਲ ਗਈ ਹੈ ਸਿਮਰਤ। ਰੋਣ ਦਿਆ ਮੁੰਡਾ, ਜੀਜਾ ਤੇਰਾ ਬੁਲਾਉਣ ਦਿਆ ਵਾ।
ਮੈਂ ਨਹੀਂ ਜਾਣਾ ਕਿਤੇ, ਜ਼ਿੰਦਗੀ ਤੇ ਮੇਰੀ ਬਰਬਾਦ ਕਰਤੀ ਤੁਸੀਂ, ਰਹਿ ਕੀ ਗਿਆ ਪਿੱਛੇ ਹੁਣ?
ਸੇਵਕ, ਚੁੱਪ ਕਰ ਜਾ। ਮੈਂ ਮੰਨਦੀ ਹਾਂ ਮੈਂ ਤੇਰੀ ਗੁਨੇਗਾਰ ਹਾਂ, ਪਰ ਚੁੱਪ ਕਰ ਜਾ।
ਕੋਈ ਮੈਨੂੰ ਫੋਨ ਨਾ ਲਾਵੇ, ਕੋਈ ਮੈਨੂੰ ਕਿਤੇ ਨਾ ਬੁਲਾਵੇ, ਛੱਡੋ ਮੈਨੂੰ, ਇਕੱਲਿਆਂ ਛੱਡ ਦੋ ਮੈਨੂੰ।
ਮੈਂ ਲੈ ਕੇ ਆਨੀ ਇਹਨੂੰ, ਆਨੀ ਆਨੀ ਆ। ਸੇਵਕ, ਇੱਥੇ ਕਿਉਂ ਬੁਲਾਇਆ ਜੇ? ਜਾਣ ਦੇਣਾ ਸੀ ਘਰ।
ਕੀ ਹੋਇਆ?
ਜ਼ਿੰਦਗੀ ਬਰਬਾਦ ਹੋ ਗਈ ਜੀਜਾ ਜੀ, ਚਲ ਗਈ।
ਕਾਹਦੀ ਚਲੇਗੀ? ਸਾਲਿਓ, ਪਹਿਲਾਂ ਜੀਜੇ ਨਾਲ ਸਹੀ ਵਰਤੇ ਹੋ ਤੇ ਘਰ ਤੇ ਚੰਗਾ ਵਸੇ ਤੁਹਾਡਾ।
ਇਹੋ ਜਿਹੀਆਂ ਗੱਲਾਂ ਕਿਉਂ ਕਰਨ ਦੇ ਜੀਜਾ ਜੀ? ਤੁਹਾਨੂੰ ਪਤਾ ਹੈ ਮੇਰੀ ਜ਼ਿੰਦਗੀ ਬਰਬਾਦ ਹੋ ਗਈ, ਨਾ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਰੋ।
ਤੇ ਤੇ ਜੇ ਮੈਂ ਤੇਰਾ ਘਰ ਵਸਾਦਾ ਫੇਰ?
ਕਿਉਂ ਮਜ਼ਾਕ ਕਰਨ ਦੇ?
ਆਹ ਕੋਈ ਟਾਈਮ ਹੈ ਜੀਜਾ ਜੀ ਮਜ਼ਾਕ ਕਰਨ ਦਾ?
ਮਜ਼ਾਕ ਨਹੀਂ ਮੈਂ ਕਰਦਾ, ਬੋਲ। ਜੇ ਮੈਂ ਤੇਰਾ ਘਰ ਵਸਾ ਦੇਵਾਂ, ਸਿ- ਸਿ- ਸਿਮਰਨ ਨੂੰ ਤੇਰੀ ਜ਼ਿੰਦਗੀ 'ਚ ਲਿਆ ਦੇਵਾਂ, ਫਿਰ ਕੀ ਕਰੇਗਾ?
ਕੋਈ ਨਹੀਂ, ਉਹ ਤਾਂ ਮੈਂ ਲਿਆਵਾਂਗੀ। ਮੈਨੂੰ ਇਹਨੂੰ ਆਸਟ੍ਰੇਲੀਆ ਭੇਜਣਾ ਕਿਉਂ ਨਾ ਪਵੇ, ਸਾਰਾ ਕੁਝ ਕਰਾਂਗੇ।
ਜਾਊਂਗਾ ਮੈਂ ਉਹਦੇ ਪਿੱਛੇ ਜਾਊਂਗਾ, ਜਾਊਂਗਾ ਉਹਦੇ ਪਿੱਛੇ।
ਆਸਟ੍ਰੇਲੀਆ ਜਾਣ ਦੀ ਕੀ ਲੋੜ ਹੈ ਤੈਨੂੰ? ਮੈਂ ਇੱਥੇ ਬੁਲਾ ਦਿੰਦਾ।
ਜਾਓ ਜੀਜਾ ਜੀ, ਹੁਣ ਮਜ਼ਾਕ ਕਰੀ ਜਾਂਦੇ ਤੁਸੀਂ।
ਤੂੰ ਗੱਲ ਤੇ ਕਰ, ਆਵਾਜ਼ ਤੇ ਦੇ। ਇੱਕ ਵਾਰੀ ਕਹਿ ਦੇ ਮਿਲਾਓ ਮੈਨੂੰ।
ਮੈਂ ਤਾਂ ਕਹਿਣ ਡਿਆ, ਮੈਂ ਉਦੋਂ ਕਿਹਾ ਸੀ ਮੈਨੂੰ ਮਿਲਾ ਦਿਓ।
ਚੱਲ ਜਾ ਫਿਰ, ਉਹ ਸਾਹਮਣੇ ਪੌੜੀਆਂ ਜਾਂਦੀ, ਪੌੜੀਆਂ ਚੜ੍ਹ ਜਾ, ਉੱਥੇ ਕਮਰੇ 'ਚ ਤੇਰੀ ਸਿਮਰਤ ਤੇਰਾ ਵੇਟ ਕਰਦੀ ਹੈ।
ਮਜ਼ਾਕ।
ਜਾਉਣ ਚ ਤੇ ਪਾਪਾ, ਇਹ ਮਜ਼ਾਕ ਚੰਗਾ ਲੱਗਦਾ ਬੱਚੇ ਨਾਲ ਕਰਦੇ? ਉਹਦਾ ਦਿਲ ਟੁੱਟਿਆ।
ਬਹੁਤ ਤੂੰ ਤੇ ਨਾ ਚੁੱਪ ਹੀ ਰਹਿ, ਤੂੰ ਤਾਂ ਇਹ ਮੇਰੇ ਨਾਲ ਗੱਲ ਨਾ ਕਰ, ਮੈਂ ਆਪਣੇ ਪੁੱਤਰ ਨਾਲ ਗੱਲ ਕਰਦਾ। ਇਹ ਮੇਰਾ ਪੁੱਤਰ ਵੀ ਹੈ, ਯਾਰ ਵੀ ਹੈ, ਸਾਲਾ ਵੀ ਹੈ। ਸਮਝੇ? ਤੇ ਜਾ, ਉਹ ਸਾਹਮਣੇ ਪੌੜੀਆਂ ਜਾਂਦੀ, ਚੜ੍ਹ ਜਾ।
ਸੱਚੀ ਗੱਲ ਹੈ
ਜੀਜੇ ਦੇ ਵਿਸ਼ਵਾਸ ਨਹੀਂ ਤੈਨੂੰ?
ਜੀਜਾ ਜੀ, ਵਿਸ਼ਵਾਸ ਤਾਂ ਪੂਰਾ।
ਅੱਗੇ ਤਾਂ ਵਰਤਿਆ ਨਹੀਂ।
ਸਿਮਰਤ ਹੈਗੀ ਹੈ, ਸਿਮਰਤ।
ਹਾਂ, ਸਿਮਰਤ ਕਿਉਂ?
ਦੀਦੀ, ਕੀ ਮਜ਼ਾਕ ਕੀਤਾ ਜੀਜੇ ਨੇ ਮੇਰੇ ਨਾਲ?
ਸੇ
ਹੱਥ ਲਾਓ ਮੈਨੂੰ, ਕਾਹਦਾ ਬਦਲਾ ਲਿਆ ਦੱਸੋ ਮੈਨੂੰ, ਕੀ ਬਦਲਾ ਲਿਆ?
ਸੇਵਕ,
ਕਿੱਥੇ ਸਿਮਰਤ? ਕਿਉਂ ਬੁਲਾਇਆ ਏਅਰਪੋਰਟ ਤੇ ਮੈਨੂੰ?
ਸੇਵਕ, ਏਦਾਂ ਆਰਾਮ ਨਾਲ ਗੱਲ ਕਰ। ਜੇ ਉਹਨਾਂ ਨੇ ਆਪਣੇ ਇੱਥੇ ਬੁਲਾਇਆ ਹੋਇਆ ਹੈ, ਮੈਨੂੰ ਤਾਂ ਲੱਗਾ ਸਿ- ਸਿਮਰਤ, ਮੈਂ ਉਹੀ ਤਾਂ ਯਕੀਨ ਨਹੀਂ ਕਰ ਪਾਉਂਦੀ।
ਦਿਖਣ ਡਈ ਆ ਕਿੱਥੇ ਆ ਦੱਸੋ ਮੈਨੂੰ। ਮੰਨਦਾ ਮੈਂ ਗਲਤ ਆ, ਬੜਾ ਕੁਝ ਕਰਦਾ ਰਿਹਾ ਉਹਦੇ ਨਾਲ। ਆਹ ਕਾਹਦਾ ਬਦਲਾ ਲਿਆ ਮੇਰੇ ਕੋਲੋਂ? ਅਸਕਰ ਨੂੰ ਮੈਂ ਸਾਰਾ ਕੁਝ ਭੁੱਲ ਕੇ ਮਾਫੀ ਮੰਗੀ ਸੀ ਨਾ ਉਹਦੇ ਕੋਲੋਂ, ਕੀ ਬਦਲਾ ਲੈ ਲਿਆ ਮੇਰੇ ਕੋਲੋਂ? ਗਲਤ ਆ, ਮੈਂ ਬੜਾ ਕੁਝ ਕਰਦਾ ਰਿਹਾ ਉਹਦੇ ਨਾਲ, ਚਪੇੜਾ ਮਾਰਦਾ ਰਿਹਾ, ਕੁੱਟਦਾ ਮਾਰਦਾ ਰਿਹਾ ਉਹਨੂੰ, ਸਿਰਫ ਇੱਕ ਗੱਡੀ ਕਰਕੇ। ਅੱਜ ਮੈਨੂੰ ਅਕਲ ਆਈ ਆ, ਉਹ ਅੱਜ ਮੇਰੇ ਤੋਂ ਦੂਰ ਹੋ ਗਈ।
ਸਹੀ ਕਿਹਾ ਸੇਵਕ, ਇਹ ਦਾਜ ਦੇ ਪਿੱਛੇ ਨਾ ਪਤਾ ਨਹੀਂ ਕਿੰਨੀਆਂ ਕਿ ਜ਼ਿੰਦਗੀਆਂ ਬਰਬਾਦ ਹੋ ਗਈਆਂ। ਲੋਕੀ ਸਮਝਦੇ ਨੇ ਧੀਆਂ ਦੀ ਹੁੰਦੀ ਹੈ, ਪਰ ਉਹਨਾਂ ਲੋਕਾਂ ਨੂੰ ਇੱਕ ਪਤਾ ਹੋਣਾ ਚਾਹੀਦਾ ਹੈ, ਖਾਲੀ ਧੀ ਦੀ ਨਹੀਂ, ਸਾਡੇ ਘਰਾਂ ਦੇ ਪੁੱਤਰਾਂ ਦੀ ਵੀ ਹੁੰਦੀ ਹੈ।
ਮੈਂ ਵੇਖ ਲਈ ਇਹ ਚੀਜ਼, ਹੋਈ ਆ ਨਾ ਬਰਬਾਦ ਮੈਂ, ਕਿੰਨੀ ਬਰਬਾਦੀ ਹੋਈ ਮੇਰੀ, ਕੀ ਨਹੀਂ ਕੀਤਾ ਮੈਂ। ਉਹ ਇੱਕ ਔਰਤ ਕਰਕੇ ਸ਼ਰਾਬ ਪੀਂਦਾ ਰਿਹਾ ਮੈਂ, ਨਸ਼ੇ 'ਚ ਡੁੱਬਦਾ ਰਿਹਾ। ਕਿਹਦੇ ਕਰਕੇ? ਸਿਰਫ ਇੱਕ ਔਰਤ ਕਰਕੇ, ਜੋ ਕਿ ਮੇਰੀ ਘਰ ਵਾਲੀ, ਜਿਹੜੀ ਮੇਰੇ ਨਾਲ ਇੰਨਾ ਕਰਦੀ ਰਹੀ ਤੇ ਮੈਂ ਐਡੇ ਮਾੜੇ ਸਲੂਕ ਕਰਦਾ ਰਿਹਾ ਉਹਦੇ ਨਾਲ।
ਮੈਂ ਕਸੂਰਵਾਰ ਹਾਂ, ਮੈਂ ਕਸੂਰਵਾਰ ਹਾਂ।
ਦੀਦੀ ਕਸੂਰਵਾਰ, ਪਰ ਆ ਜਿਹੜਾ ਅੱਜ ਜੀਜੇ ਨੇ ਮਜ਼ਾਕ ਕੀਤਾ ਨਾ, ਇਹਨੂੰ ਮੈਂ ਜ਼ਿੰਦਗੀ 'ਚ ਨਹੀਂ ਭੁੱਲ ਪਾਉਂਗਾ। ਜਾਊਂਗਾ ਮੈਂ ਆਸਟ੍ਰੇਲੀਆ ਜਾਊਂਗਾ ਹੁਣ, ਲੈ ਕੇ ਆਊਂ ਉਹਨੂੰ ਮੈਂ।
ਹਾਂ ਜਾਈ ਸੇਵਕ, ਜਾਈ, ਜ਼ਰੂਰ ਜਾਈ। ਤੁਹਾਨੂੰ ਲਿਆਉਣਾ ਚਾਹੁੰਦਾ ਨਾ, ਮੈਂ ਕਰਾਂਗੀ, ਹਰ ਚੀਜ਼ ਦਾ ਇੰਤਜ਼ਾਮ ਕਰਵਾ ਕੇ ਦਵਾਂਗੀ। ਮੈਂ ਆਪਣੇ ਭਰਾ ਦਾ ਘਰ ਖਰਾਬ ਨਹੀਂ ਹੋਣ ਦਵਾਂਗੀ। ਮੇਰੇ ਕੋਲ ਜੋ ਹੋਈ ਗਲਤੀਆਂ ਮੈਂ ਸਾਰੀਆਂ ਸੁਧਾਰਾਂਗੀ ਸੇਵਕ।
ਕੀ ਗਲਤੀ ਮੇਰੀ ਦੱਸੋ ਮੈਨੂੰ, ਕੀ ਗਲਤੀ ਆ? ਇਹ ਗਲਤੀ ਮੈਂ ਇੰਨੇ ਤਸੀਹੇ ਦਿੰਦਾ ਰਿਹਾ ਉਹਨੂੰ।
ਗਲਤੀ ਗਲਤੀ ਹਾਲਾਤਾਂ ਦੀ ਸੀ, ਹੋਰ ਕੁਛ ਨਹੀਂ। ਕਿਸੇ ਨੇ ਇੱਕ ਦੂਜੇ ਨੂੰ ਕੁਝ ਸਮਝਿਆ ਹੀ ਨਹੀਂ ਸੇਵਕ, ਕਿਸੇ ਨੇ ਕਿਸੇ ਨੂੰ ਨਹੀਂ ਕੁਝ ਸਮਝਿਆ।
ਦੀਦੀ ਜੇ ਮੈਨੂੰ ਸਿਮਰਤ ਨਾ ਮਿਲੀ ਨਾ, ਇਹਦੇ ਗੁਨੇਗਾਰ ਤੁਸੀਂ ਹੋਵੋਗੇ, ਤੇ ਜੇ ਮੈਨੂੰ ਆ ਨਾ ਮਿਲੀ, ਆਪਣੇ ਆਪ ਦੀ ਜ਼ਿੰਦਗੀ ਖਤਮ ਕਰ ਲੈਣੀ ਮੈਂ।
ਨਾ ਸੇਵਕ, ਏਦਾਂ ਨਾ ਬੋਲ।
ਵੇਂਦੇ ਰਹੋ ਫਿਰ, ਲੱਭਦੇ ਰਹੋ ਆਪਣਾ ਭਰਾ ਜਿਹਦੀ ਤੁਸੀਂ ਜ਼ਿੰਦਗੀ ਬਰਬਾਦ ਕੀਤੀ ਆ, ਤੇ ਲੱਭਦਾ ਰਹੇ ਜੀਜਾ ਆਪਣਾ ਸਾਲਾ ਜਿਹਨੇ ਮੇਰੇ ਨਾਲ ਐਡਾ ਗੰਦਾ ਮਜ਼ਾਕ ਕੀਤਾ।
ਨਾ ਸੇਵਕ, ਇਹਨਾਂ ਨੂੰ ਕੁਛ ਨਾ ਕਹਿ। ਮੈਨੂੰ ਨਹੀਂ ਪਤਾ ਉਹ ਕਿਉਂ ਏਦਾਂ ਉਹਨਾਂ ਨੇ ਇੰਜ ਕੀਤਾ ਹੈ। ਕਵਾਂ ਜੀ ਕੀ ਵੀ ਆ ਕੀਤਾ ਜੇ ਮੁੰਡੇ ਨਾਲ, ਕਾਹਦਾ ਵੀ ਆ ਕੀਤਾ ਜੇ ਸਾਨੂੰ? ਮੰਨ ਲਿਆ ਸਾਡੇ ਕੋਲ ਗਲਤੀਆਂ ਹੋ ਗਈਆਂ, ਨਿਆਣੀ ਨਾਲ ਅਸੀਂ ਉਹ ਕੁਛ ਕਰ ਬੈਠੇ ਹਾਂ ਜੋ ਕਦੀ ਨਹੀਂ ਕਰਨਾ ਚਾਹੀਦਾ ਸੀ। ਪਰ ਵੇਖੋ ਨਾ ਸੇਵਕ, ਸੇਵਕ ਕਿਸ ਹਾਲਾਤਾਂ ਚੋਂ ਲੰਘਣ ਦੇ ਤਾਂ ਤੁਸੀਂ ਇਹੋ ਜਿਹਾ ਮਜ਼ਾਕ
ਜੀਜਾ ਤੇਰਾ ਮਜ਼ਾਕ ਮੈਂ ਜ਼ਿੰਦਗੀ 'ਚ ਨਹੀਂ ਭੁੱਲਣਾ ਇਹੋ ਜਿਹਾ ਜਿਹੜਾ ਤੂੰ ਐਡਾ ਗੰਦਾ ਮਜ਼ਾਕ ਕਰਤਾ ਹੀ ਮੇਰੇ ਨਾਲ। ਨਾ ਤਲੋ ਜੀਜਾ ਜੀ ਮੈਨੂੰ ਤੁਸੀਂ।
ਨਾ ਕਰੋ ਜੀ ਤੁਸੀਂ।
ਪੱਕੀ ਗੱਲ ਆ, ਚਲ ਆ ਸਿਮਰਤ, ਆਪਾਂ ਚੱਲੀਏ।
ਸੇਵਕ, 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 ਤੇਰੀ ਸਿਮਰਤ।
ਸਿਮਰਤ।
ਚੱਲ ਚੱਲ, ਹੁਣ ਸਾਂਭ ਕੇ ਰੱਖੀ। ਘਰ ਜੋੜਤਾ ਹੀ ਤੇਰਾ ਮੈਂ, ਦੁਬਾਰਾ ਟੁੱਟੇ ਨਾ। ਸੁਣ ਲਿਆ?
ਸਿਮਰਤ, ਮਾਫ ਕਰ ਦੇ ਮੈਨੂੰ, ਬੜਾ ਗਲਤ ਕਰਦਾ ਰਿਹਾ ਤੇਰੇ ਨਾਲ ਮੈਂ। ਬਹੁਤ ਜ਼ਿਆਦਾ ਗਲਤ ਕੀਤਾ ਤੇਰੇ ਮੈਂ, ਇੰਨੇ ਤਸੀਹੇ ਦਿੱਤੇ, ਤੇਰੇ ਚਪੇੜਾਂ ਮਾਰਦਾ ਰਿਹਾ। ਮਾਫ ਕਰ ਦੇ ਮੈਨੂੰ, ਤੇਰੇ ਪੈਰੀਂ ਪੈ ਜਾਂਦਾ, ਮੈਨੂੰ ਮਾਫ ਕਰ ਦੇ ਸਿਮਰਤ।
ਉੱਠੋ, ਉੱਠੋ।
ਸਿਮਰਤ, ਮੈਨੂੰ ਮਾਫ ਕਰ ਦੇ, ਬੜੇ ਤਸੀਹੇ ਦਿੰਦਾ ਰਿਹਾ ਤੈਨੂੰ ਮੈਂ। ਮੰਨਿਆ ਮੈਂ ਗਲਤ ਹੈਗਾ ਏ, ਪਰ ਮੇਰੇ ਦਿਲ 'ਚ ਨਾ ਤੇਰੇ ਲਈ ਪਿਆਰ ਬੜਾ ਏ। ਬਸ ਗੱਲ ਇਹ ਆ, ਮੈਨੂੰ ਜਤਾਉਣਾ ਨਹੀਂ ਆਇਆ। ਕਿੰਨੀ ਮਾਰ ਕੁੱਟ ਕਰਦਾ ਰਿਹਾ ਤੇਰੇ ਨਾਲ ਮੈਂ, ਕਿੰਨੀ ਵਾਰੀ ਤੈਨੂੰ ਘਰੋਂ ਕੱਢਿਆ, ਤੇ ਮੈਨੂੰ ਉਦੋਂ ਜਰਾ ਜਿਹੀ ਨਹੀਂ ਸ਼ਰਮ ਨਹੀਂ ਆਈ, ਮਾੜਾ ਮੋਟਾ ਨਹੀਂ ਮੇਰੇ ਦਿਮਾਗ 'ਚ ਆਇਆ। ਪਰ ਅੱਜ ਸੱਚੇ ਦਿਲੋਂ ਕਹਿਣਾ ਸਿਮਰਤ, ਮੈਨੂੰ ਮਾਫ ਕਰ ਦੇ, ਤੇਰੇ ਪੈਰੀਂ ਪੈ ਜਾਨਾ ਮੈਂ। ਸਿਮਰਤ, ਮੈਂ ਬੜਾ ਗਲਤ ਕਰਦਾ ਰਿਹਾ ਤੇਰੇ ਨਾਲ।
ਨਹੀਂ ਸੇਵਕ, ਇੰਨੀ ਗਲਤੀਆਂ ਦਾ ਹੱਕਦਾਰ ਤੂੰ ਨਹੀਂ ਸੀ ਜਿੰਨੀਆਂ ਮੈਂ ਗਲਤੀਆਂ ਕੀਤੀਆਂ। ਮੈਨੂੰ ਮਾਫ ਕਰ ਦੇ ਮੇਰੀ ਛੋਟੀ ਭੈਣੇ, ਤੇ ਕਹੇ ਤੇ ਮੈਂ ਤੇਰੇ ਪੈਰ ਫੜ ਲੈਣੀ ਆ।
ਨਹੀਂ ਦੀਦੀ, ਨਹੀਂ।
ਬਹੁਤ ਗਲਤ ਕੀਤਾ ਮੈਂ, ਬਹੁਤ ਜ਼ਿਆਦਾ। ਮੈਨੂੰ ਰੱਬ ਤੇ ਨਹੀਂ ਮਾਫ ਕਰੇਗਾ, ਪਰ ਮੈਨੂੰ ਤੂੰ ਮਾਫ ਕਰ ਦੇ।
ਕਰਤਾ, ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਇੰਨਾ ਹੀ ਬਹੁਤ ਹੈ।
ਸੇਵਕ, ਤੂੰ ਨਹੀਂ ਕਰੇਗਾ ਮੈਨੂੰ ਮਾਫ? ਜਿਹਦੇ ਨਾਲ ਮੈਂ ਮਾੜਾ ਸਲੂਕ ਕੀਤਾ ਨਾ, ਤੂੰ ਵੇਖੀ ਮੈਨੂੰ ਕਿੰਨਾ ਪਿਆਰ ਦਵਾਂਗੀ, ਇਹ ਖੁਦ ਤੈਨੂੰ ਦੱਸੇਗੀ।
ਨਾ ਦੀਦੀ ਨਾ।
ਖੈਰ ਸਿਮਰਤ, ਤੈਨੂੰ ਮੈਨੂੰ ਮਾਫ ਕਰ ਦੇ, ਮੈਂ ਆਪਣਾ ਭਰਾ ਨਹੀਂ ਸੀ ਗਵਾਉਣਾ ਚਾਹੁੰਦੀ।
ਇਹਨੇ ਤੁਹਾਨੂੰ ਮਾਫ ਕਰਤਾ, ਮੇਰੇ ਕੋਲੋਂ ਮਾਫੀ ਨਹੀਂ ਦਿੱਤੀ ਜਾਣੀ। ਕਿੰਨਾ ਗਲਤ ਕੀਤਾ ਤੁਸੀਂ ਵੀ, ਕਿੰਨੇ ਗੰਦੇ ਇਲਜ਼ਾਮ ਲਾਏ ਇਹਦੇ ਤੇ, ਤੇ ਤੁਸੀਂ ਮੈਨੂੰ ਇਹਦੇ ਤੋਂ ਇੰਨਾ ਦੂਰ ਕੀਤਾ।
ਮੈਂ ਮੰਨਦੀ ਹਾਂ, ਮੈਂ ਸਭ ਮੰਨਦੀ ਹਾਂ, ਮੈਂ ਹਰ ਗੱਲ ਮੰਨਦੀ ਹਾਂ। ਜਿੱਥੇ ਕਹੇਂਗਾ ਖਲੋ ਕੇ ਕਹਿ ਦਾਂਗੀ ਕਿ ਉਹ ਮੁੰਡਾ ਵੀ ਮੈਂ ਹੀ ਲੈ ਕੇ ਆਈ ਸਾਂ। ਮੈਂ ਆਪਣੇ ਬੱਚੇ ਨੂੰ ਬਚਾਉਣ ਪਿੱਛੇ ਇੱਕ ਮਾਂ ਵਾਂ ਨਾ, ਮਾਂ ਦੀ ਚੀਜ਼ ਨੂੰ ਤੂੰ ਸਮਝ ਸਕਦੀ ਹੈ। ਮੈਂ ਗਲਤੀ ਕਰ ਬੈਠੀ, ਮੈਨੂੰ ਪਤਾ ਹੈ ਮੇਰੀ ਇਸ ਗਲਤੀ ਦੀ ਮਾਫੀ ਕਿਤੇ ਨਹੀਂ ਗਈ, ਪਰ ਮੈਂ ਫਿਰ ਵੀ ਮਾਫੀ ਮੰਗਦੀ ਹਾਂ।
ਬਸ ਦੀਦੀ। ਸੇਵਕ,
ਮੇਰੇ ਕੋਲੋਂ ਮਾਫੀ ਦਿੱਤੀ ਨਹੀਂ ਜਾਣੀ। ਕਿਵੇਂ ਮਾਫ ਕਰਾਂ ਮੈਂ ਤੁਹਾਨੂੰ? ਕਿੰਨਾ ਕੁਝ ਕੀਤਾ ਤੁਸੀਂ, ਜ਼ਿੰਦਗੀ ਮੇਰੀ ਬਰਬਾਦ ਕੀਤੀ।
ਮੇਰੀ ਗੱਲ ਸੁਣੋ, ਜੇ ਕੀਤਾ ਉਹਨਾਂ ਨੇ ਮੇਰੇ ਨਾਲ ਹੀ, ਜੇ ਮੈਂ ਮਾਫ ਕਰ ਦਿੱਤਾ, ਤੁਹਾਡੀ ਤੋਂ ਫਿਰ ਭੈਣ ਆ, ਤੁਸੀਂ ਨੀ ਉਹਨੂੰ ਮਾਫ ਕਰੋਗੇ?
ਨਹੀਂ ਸਿਮਰਤ, ਹਿੰਮਤ ਨਹੀਂ ਪੈਣ ਡਈ ਯਾਰ ਇਹਨੂੰ ਦੀਦੀ ਨੂੰ ਕਿਵੇਂ ਮਾਫ ਕਰਾਂ ਮੈਂ, ਦੱਸ ਮੈਨੂੰ, ਕਿੰਨਾ ਗਲਤ ਕਰਦੇ ਰਹੇ।
ਸੇਵਕ, ਮੇਰੀ ਗੱਲ ਸੁਣੋ, ਉਹ ਤੁਹਾਡੀ ਭੈਣ ਆ, ਗਲਤੀਆਂ ਹਰ ਇਨਸਾਨ ਕੋਲ ਹੁੰਦੀਆਂ ਵਾ, ਪਰ ਮਾਫ ਕਰਨ ਵਾਲਾ ਨਾ ਸਭ ਤੋਂ ਵੱਡਾ ਹੁੰਦਾ ਵਾ। ਤੁਸੀਂ ਉਹਨਾਂ ਨੂੰ ਮਾਫ ਕਰ ਦਿਓ।
ਚੱਲ ਸਿਮਰਤ, ਜੇ ਤੂੰ ਮਾਫ ਕਰਤਾ ਨਾ, ਮੈਂ ਵੀ ਮਾਫ ਕਰ ਦਿੰਦਾ, ਪਰ ਮੈਂ ਇਹ ਚੀਜ਼ ਕਦੀ ਭੁੱਲ ਨਹੀਂ ਸਕਦਾ।
ਸੇਵਕ, ਐਦਾਂ ਦੀ ਮਾਫੀ ਨਹੀਂ ਚਾਹੀਦੀ ਕਿ ਅੰਦਰ ਤੂੰ ਜ਼ਹਿਰ ਦੀ ਤਰ੍ਹਾਂ ਪਾਲਣ ਆ ਮੈਂ ਨਫ਼ਰਤ, ਤੂੰ ਤਾਂ ਮਾਫ ਕਰਨ ਆ। ਜੇ ਕੋਈ ਸਜ਼ਾ ਦੇਣੀ ਤੇ ਦੇ ਦੇ।
ਸਜ਼ਾ ਕੋਈ ਨਹੀਂ ਦੀਦੀ, ਭੁੱਲ ਜਾਊਂਗਾ ਸਾਰਾ ਕੁਝ ਮੈਂ, ਉਹ ਵੀ ਸਿਮਰਤ ਕਰਕੇ ਕਰ ਦੂੰਗਾ ਮਾਫ ਤੁਹਾਨੂੰ, ਪਰ ਇਦਾਂ ਦੀ ਗਲਤੀ ਦੁਬਾਰਾ ਨਾ ਹੋਵੇ ਤੇ ਨਾ ਮੈਂ ਹੁਣ ਹੋਣ ਦੇਣੀ ਆ।
ਕਦੀ ਸੋਚੀ ਵੀ ਨਾ। ਮੈਂ ਤੇ ਇੰਨਾ ਹੀ ਸ਼ੁਕਰਾਨਾ ਕਰਦੀ ਆ ਕਿ ਤੇਰੇ ਭਾਜੀ ਨੇ ਨਾ ਮੋੜ ਲਿਆਂਦਾ, ਸ਼ਾਇਦ ਮੈਂ ਸਾਰੀ ਉਮਰ ਮਾਫ ਨਾ ਕਰਦੀ। ਬਸ ਤੇਰਾ ਜੀਜਾ ਮੈਨੂੰ ਮਾਫ ਕਰ ਦੇਵੇ। ਅਜੇ ਤੇ ਘਰ ਮੰਮੀ ਨੂੰ, ਪਾਪਾ ਨੂੰ, ਸਾਰਿਆਂ ਨੂੰ ਪਤਾ ਲੱਗੇਗਾ, ਪਤਾ ਨਹੀਂ, ਪਰ ਠੀਕ ਹੈ, ਜੋ ਮੈਂ ਗਲਤੀ ਕੀਤੀ ਉਹਦੀ ਹੱਕਦਾਰ ਆ ਸਜ਼ਾ ਲੈਣ ਲਈ, ਪਰ ਜੇ ਕੋਈ ਅੱਗੇ ਹੋ ਕੇ ਮਾਫੀ ਮੰਗਦਾ ਨਾ, ਉਹਨੂੰ ਮਾਫ ਦਿਲੋਂ ਕਰ ਦੇਣਾ ਚਾਹੀਦਾ। ਮੈਂ ਇਸ ਗਲਤੀ ਨੂੰ ਗੁਨਾਹ ਨਹੀਂ ਨਾ ਬਣਾਉਣਾ ਚਾਹੁੰਦੀ ਆਪਣੀ ਜ਼ਿੰਦਗੀ 'ਚ।
ਕਰਤਾ ਦੀਦੀ, ਦਿਲੋਂ ਮਾਫ ਕਰਤਾ ਤੁਹਾਨੂੰ।
ਚੱਲੀਏ ਫਿਰ ਘਰ ਨੂੰ?
ਚਲੋ, ਨਾਲੇ ਬੇਬੇ ਨੂੰ ਕਹਾਂ ਨਾ ਆਉਣ ਵਾਲੀ ਤੇਰੀ ਪਾਣੀ ਵਾਰ।
ਆ ਸੱਚ, ਤੇਰਾ ਸਮਾਨ, ਤੇਰਾ ਕੌਣ ਹੈ ਨਾਲ? ਆਂਟੀ ਹੁਣੀ ਕਿੱਥੇ, ਸਾਰੇ ਕਿੱਥੇ ਨੇ, ਕੌਣ?
ਵੀਰੇ ਹੁਣੀ ਮੇਰੇ ਨਾਲ ਹੀ।
ਬੁਲਾਈ ਤੇਰੇ ਜੀਜੇ ਨੂੰ, ਕਿੱਥੇ ਨੇ ਸਾਰੇ? ਸਾਨੂੰ ਤਾਂ ਕੁਝ ਦੱਸਿਆ ਹੀ ਨਹੀਂ ਹੈਗਾ। ਚੱਲ ਚਲੀਏ।